ਖੰਨਾ ਦੇ ਨਾਮਵਰ ਏਐਸ ਮੈਨੇਜਮੈਂਟ ਟਰਸਟ ਅਧੀਨ ਚਲਾਏ ਜਾ ਰਹੇ ਮਦਨ ਗੋਪਾਲ ਚੋਪੜਾ ਸਕੂਲ ਵਿਖੇ ਅੱਜ ਸਾਲਾਨਾ ਫੰਕਸ਼ਨ ਕਰਵਾਇਆ ਗਿਆ, ਜਿਸ ਵਿੱਚ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਵੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਦੌਰਾਨ ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਪਿਛਲੇ ਲਗਭਗ ਸੱਤ ਸਾਲ ਤੋਂ ਇੱਥੇ ਇਹ ਫੰਕਸ਼ਨ ਨਹੀਂ ਹੋਇਆ, ਨਹੀਂ ਟਰਸਟ ਦੇ ਵੱਲੋਂ ਇਹ ਫੰਕਸ਼ਨ ਕਰਵਾਇਆ ਗਿਆ। ਇਸ ਮੌਕੇ ਮੈਨੇਜਮੈਂਟ ਦੇ ਪ੍ਰਧਾਨ ਸੰਜੀਵ ਧਮੀਜਾ ਨੇ ਦੱਸਿਆ ਕਿ ਕਾਫੀ ਸਾਲਾਂ ਤੋਂ ਫੰਕਸ਼ਨ ਨਾ ਹੋਣ ਕਾਰਨ ਵਿਦਿਆਰਥੀਆਂ ਦਾ ਸਰਵਪੱਖੀ ਵਿਕਾਸ ਨਹੀਂ ਹੋ ਰਿਹਾ, ਕਿਉਂਕਿ ਪੜ੍ਹਾਈ ਦੇ ਨਾਲ ਅਜਿਹੇ ਕਾਰਜਾਂ ਦੇ ਵਿੱਚ ਵੀ ਭਾਗ ਲੈਣਾ ਜ਼ਰੂਰੀ ਹੈ।
ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਸਕੂਲ ਦੇ ਵਿੱਚ ਅੱਜ ਅਪਰੋਕਸੀਮੇਟਲੀ ਸੱਤ ਸਾਲ ਬਾਅਦ ਐਨੂਅਲ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈ ਤੇ ਅਸੀਂ ਆਪਣੀ ਸਮੁੱਚੀ ਮੈਨੇਜਮੈਂਟ ਟੀਮ ਦਾ, ਪ੍ਰਧਾਨ ਜੀ ਦਾ, ਜਨਰਲ ਸੈਕਟਰੀ ਸਰ ਦਾ, ਆਪਣੇ ਮੈਨੇਜਰ ਸ਼ਿਵਮ ਸਰ ਦਾ ਔਰ ਸਮੁੱਚੀ ਅ, ਅ, ਜਿਹੜੀ ਆਪਣੀ ਟੀਮ ਹੈ ਟੀਚਰਸ ਦੀ, ਇਹਨਾਂ ਸਾਰਿਆਂ ਦਾ, ਪੇਰੈਂਟਸ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ ਅੱਠ ਸੌ ਦੀ ਸਟਰੈਂਥ ਹੈ, ਉਹਦੇ ਵਿੱਚ ਮੋਰ ਦੈਨ ਪੰਜਾਹ ਪਰਸੈਂਟ ਸਟੂਡੈਂਟਸ ਨੇ ਇਹਦੇ ਵਿੱਚ ਅੱਜ ਪਾਰਟਿਸਿਪੇਟ ਕੀਤਾ ਹੈ। ਇਹ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਹੈ ਔਰ ਇੱਕ ਵੇਟ ਸੀਗੀ ਕਈ ਸਾਲਾਂ ਦੀ ਵੀ ਅਸੀਂ ਔਰ ਅ, ਇਹਨੂੰ ਐਨੂਅਲ ਫੰਕਸ਼ਨ ਨੂੰ ਆਰਗੇਨਾਈਜ਼ ਕਰਵਾਈਏ ਤਾਂ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਪੇਰੈਂਟਸ ਨੇ, ਠੀਕ ਹੈ, ਉਹਨਾਂ ਨੂੰ ਵੀ ਬਹੁਤ ਅੱਛਾ ਲੱਗੇ ਕਿ ਉਹ ਇੱਕ ਪ੍ਰੈਸਟੀਜੀਅਸ ਸਕੂਲ ਦੇ ਵਿੱਚ ਬੱਚਿਆਂ ਨੂੰ ਆਪਣੀ ਐਜੂਕੇਸ਼ਨ ਦੇ ਰਹੇ ਹੈ। ਇਹ ਪੜ੍ਹਾਈ ਦਾ ਇੱਕ ਪਾਰਟ ਹੈ। ਕੋ ਕਰਿਕੂਲਰ ਐਕਟੀਵਿਟੀਜ਼, ਅਕੈਡਮਿਕਸ ਦੇ ਵਿੱਚ ਐਕਸਲੈਂਸ ਜਿਹੜੀ ਇਸ ਸਕੂਲ ਦੇ ਵਿੱਚ ਹਮੇਸ਼ਾ ਆਉਂਦੀ ਰਹੀ ਹੈ।
ਔਰ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਵੱਧ ਚੜ੍ਹ ਕਰ ਹਿੱਸਾ ਦੇਣ ਲਈ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ। ਤੇ ਇਹਦੇ ਲਈ ਮੈਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਸਾਡੀ ਸਪੋਰਟ ਕੀਤੀ ਔਰ ਇਸ ਫੰਕਸ਼ਨ ਨੂੰ, ਐਡੇ ਬੜੇ ਫੰਕਸ਼ਨ ਨੂੰ ਆਰਗੇਨਾਈਜ਼ ਕਰਨ ਲਈ ਸਾਨੂੰ ਆਪਣਾ ਪੂਰਾ ਸਾਥ ਦਿੱਤਾ। Thank you so much, sir. ਸਾਡੇ ਸਕੂਲ ਦੇ ਵਿੱਚ ਫੀਸ ਡੈਫੀਨੇਟਲੀ ਅਦਰ ਸਕੂਲਾਂ ਨਾਲੋਂ ਬਹੁਤ ਘੱਟ ਹੈ ਔਰ ਟੋਟਲੀ ਇੰਗਲਿਸ਼ ਮੀਡੀਅਮ ਐਜੂਕੇਸ਼ਨ ਅਸੀਂ ਸਕੂਲ ਦੇ ਵਿੱਚ ਦੇ ਰਹੇ ਹਾਂ। ਤੇ ਇਸ ਤੋਂ ਬਾਅਦ ਜਿਹੜੀ ਸਪੋਰਟਸ ਐਕਟੀਵਿਟੀਜ਼ ਨੇ, ਡੈਕਲਾਮੇਸ਼ਨ ਕੰਟੈਸਟ ਨੇ ਤੇ ਆਪਣੇ ਹਾਊਸ ਕੰਪੀਟੀਸ਼ਨਸ ਨੇ, ਚਾਰ ਹਾਊਸਸ ਦੇ ਵਿੱਚ ਸਕੂਲ ਵੰਡਿਆ ਹੋਇਆ ਹੈ ਔਰ ਹਰ ਸੈਟਰਡੇ ਨੂੰ ਇੱਥੇ ਕੰਪੀਟੀਸ਼ਨਸ ਕਰਵਾਏ ਜਾਂਦੇ ਨੇ, ਜਿਹੜੇ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਹੈ।
ਦੇਖੋ ਜੀ, ਅੱਜ M G C S model high school Khanna ਦਾ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ ਧਰੋਹਰ ਦੋ ਹਜ਼ਾਰ ਪੱਚੀ, ਔਰ ਇਹ ਛੇ ਸਾਲ ਬਾਅਦ ਇੱਕ ਐਨੂਅਲ ਫੰਕਸ਼ਨ ਹੋਇਆ। ਬੱਚਿਆਂ ਨੂੰ ਬੜੀ ਵੇਟ ਸੀ, ਬੱਚੇ ਬੜਾ ਚਾਹੁੰਦੇ ਸੀ ਕਿ ਐਨੂਅਲ ਫੰਕਸ਼ਨ ਹੋਵੇ, ਲੇਕਿਨ ਫੰਡਸ ਕ੍ਰਾਈਸਿਸ ਕਰਕੇ ਛੇ ਸਾਲ ਤੋਂ ਨਹੀਂ ਹੋ ਪਾ ਰਿਹਾ ਸੀਗਾ। ਲੇਕਿਨ ਪੈਸੇ ਇਕੱਠੇ ਕੀਤੇ, ਡੋਨੇਸ਼ਨਸ ਲਿੱਤੀਆਂ, ਖੰਨੇ ਸ਼ਹਿਰ ਦੇ ਦ- ਦਾਨੀ ਪੁਰਸ਼ਾਂ ਤੋਂ ਬੜੇ ਪੈਸੇ ਲੈ ਕੇ ਆਂਦੇ ਤੇ ਫਿਰ ਘੱਟ ਪੈਸਿਆਂ ਦੇ ਵਿੱਚ ਫੰਕਸ਼ਨ ਕਰਨ ਦੀ ਕੋਸ਼ਿਸ਼ ਕਰੀ ਔਰ ਬਹੁਤ ਵਧੀਆ ਫੰਕਸ਼ਨ ਹੋ ਰਿਹਾ। ਪੇਰੈਂਟਸ ਵੀ ਖੁਸ਼ ਨੇ, ਬੱਚੇ ਵੀ ਬਹੁਤ ਖੁਸ਼ ਨੇ, ਕਿਉਂਕਿ ਜਿਹੜਾ ਕਲਚਰਲ ਆਈਟਮਸ ਹੈ ਜਾਂ ਕੋ ਕਰਿਕੂਲਮ ਐਕਟੀਵਿਟੀਜ਼ ਨੇ, ਉਹ ਪੜ੍ਹਾਈ ਤੋਂ ਇਲਾਵਾ ਬਹੁਤ ਜ਼ਰੂਰੀ ਨੇ। ਬੱਚਿਆਂ ਨੂੰ ਐਕਸਪਲੋਰੇਸ਼ਨ ਹੁੰਦੀ ਹੈ, ਉਹ ਆਪਣੇ ਟੈਲੈਂਟ ਨੂੰ ਐਕਸਪਲੋਰ ਕਰਦੇ ਨੇ ਔਰ ਇਨ ਫਿਊਚਰ ਉਹਨਾਂ ਨੇ ਕਿਸ ਰਸਤੇ ਤੇ ਜਾਣਾ ਹੈ, ਉਹਨਾਂ ਨੂੰ ਇਹ ਵੀ ਪਤਾ ਚੱਲਦਾ, ਕਿਉਂਕਿ ਉਹ ਜੇ ਆਪਣਾ ਰੈਕਗਨਾਈਜ਼ ਕਰਨਗੇ ਜਿਹੜਾ ਉਹਨਾਂ ਦਾ ਟੈਲੈਂਟ ਹੈ, ਉਹ ਅੱਗੇ ਵੱਧ ਵੀ ਸਕਦਾ। ਕੋਈ ਵ- ਬਹੁਤ ਅੱਛਾ ਸਿੰਗਰ ਬਣੇਗਾ, ਕੋਈ ਡਾਂਸਰ ਬਣੇਗਾ, ਕੋਈ ਆਰਟਿਸਟ ਬਣੇਗਾ। ਇਸ ਲਈ ਬਹੁਤ ਜ਼ਰੂਰੀ ਹੁੰਦੇ ਨੇ ਇਹ ਫੰਕਸ਼ਨ। ਔਰ ਇਸ ਸਕੂਲ ਦੇ ਵਿੱਚ ਇਹ ਹੈ ਕਿ ਇਹ ਇੰਗਲਿਸ਼ ਮੀਡੀਅਮ ਸਕੂਲ ਹੈ, ਪੰਜਾਬ ਬੋਰਡ ਨਾਲ ਐਫੀਲੀਏਟਡ ਹੈ। ਖੰਨੇ ਦਾ ਇਕਲੌਤਾ ਐਸਾ ਸਕੂਲ ਹੈ ਇਹ। ਇੱਥੇ ਬਹੁਤ ਵਧੀਆ ਸਟਾਫ ਹੈ। ਸਟਾਫ ਦੀ ਮਿਹਨਤ, ਪ੍ਰਿੰਸੀਪਲ ਮੈਮ ਦੀ ਡੈਡੀਕੇਸ਼ਨ, ਕਲਾਸ ਚਾਰ EMPLOYEES ਦੀ ਜਿਹੜੀ ਮਿਹਨਤ ਹੈ ਉਹ, ਔਰ ਸਭ ਤੋਂ ਵੱਡੀ ਗੱਲ ਸਾਡੀ ਮੈਨੇਜਮੈਂਟ ਦੀ, ਸਾਡੇ ਪ੍ਰਧਾਨ ਸੰਜੀਵ ਧਮੀਜਾ ਜੀ ਦੀ ਔਰ ਜਨਰਲ ਸੈਕਟਰੀ ਰਜੇਸ਼ ਡਾਲੀ ਜੀ ਦਾ ਮਤਲਬ ਫੁੱਲ ਆਸ਼ੀਰਵਾਦ, ਜਿਹਦੀ ਬਦੌਲਤ ਅੱਜ ਇਹ ਫੰਕਸ਼ਨ ਹੋ ਸਕਿਆ ਔਰ ਇੰਨਾ ਵਧੀਆ ਸਵਰੂਪ ਦੇ ਵਿੱਚ ਆ ਸਕਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਔਰ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾਉਣ ਲਈ, ਇਸ ਫੰਕਸ਼ਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਆਪਣਾ ਕੰਮ ਕੀਤਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਜੋ M G C A S model high school ਦੇ ਵਿੱਚ ਜੋ ਐਨੂਅਲ ਫੰਕਸ਼ਨ ਰੱਖਿਆ ਗਿਆ, ਇਹ ਕਾਫੀ ਸਮੇਂ ਬਾਅਦ, ਸੱਤ ਸਾਲ ਹੋਇਆ ਨਹੀਂ, ਔਰ ਉਸ ਤੋਂ ਬਾਅਦ ਇਸ ਵਾਰ ਸਾਡੀ ਜਦੋਂ ਦੀ ਮੈਨੇਜਮੈਂਟ ਆਈ ਹੈ, ਬੜੀ ਮਿਹਨਤ ਕਰਕੇ ਬੱਚਿਆਂ ਦੀ ਤਿਆਰੀ ਪ੍ਰਿੰਸੀਪਲ ਸਾਹਿਬਾਂ, ਉਹਨਾਂ ਦੇ ਨਾਲ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਨੇ ਮਿਲ ਕੇ ਮਿਹਨਤ ਕਰਵਾ ਕੇ ਅੱਜ ਇਸ ਫੰਕਸ਼ਨ ਨੂੰ ਉਲੀਕਿਆ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਕਿੰਨੀ ਚਹਿਲ ਪਹਿਲ ਹੈ, ਉਹਨਾਂ ਦੇ ਪੇਰੈਂਟਸ ਕਿੰਨੇ ਉਤਸੁਕ ਹੈ।
ਤੁਸੀਂ ਸਵੇਰ ਦੇ ਫੰਕਸ਼ਨ ਦੇਖ ਰਹੇ ਹੋ, ਬਹੁਤ ਅੱਛਾ ਫੰਕਸ਼ਨ ਹੋ ਰਿਹਾ। ਔਰ ਜਿੱਥੇ ਮੈਂ ਆਪਣੇ ਵੱਲੋਂ ਉਹਨਾਂ ਬੱਚਿਆਂ ਨੂੰ ਜਿਹੜੇ ਪਾਰਟਿਸਿਪੇਟ ਕਰ ਰਹੇ ਆ, ਅੱਠ ਸਾਢੇ ਅੱਠ ਸੌ ਦੀ ਸਟਰੈਂਥ ਹੈ ਔਰ ਸਵਾ ਚਾਰ ਸੌ, ਸਾਢੇ ਚਾਰ ਸੌ ਬੱਚਾ ਪਾਰਟਿਸਿਪੇਟ ਕਰ ਰਿਹਾ। ਇਹ ਬੜੀ ਵੱਡੀ ਇੱਕ ਪ੍ਰਾਪਤੀ ਹੈ ਸਕੂਲ ਵਾਸਤੇ, ਕਿਉਂਕਿ ਸਟੇਜ ਤੇ ਜਾ ਕੇ ਪਰਫਾਰਮ ਕਰਨਾ ਬੱਚਿਆਂ ਵਾਸਤੇ ਵੱਡੀ ਗੱਲ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਸਟੇਜ ਤੇ ਪਰਫਾਰਮ ਨਹੀਂ ਕਰਦੇ ਤਾਂ ਜੋ ਇੱਥੋਂ ਬੱਚੇ ਹੈ, ਉਹਨਾਂ ਨੇ ਅੱਗੇ ਮੱਲਾਂ ਮਾਰਨੀ ਹੈ ਪੜ੍ਹ ਕੇ। ਕਿਸੇ ਨੇ ਚਾਰਟਰਡ ਅਕਾਊਂਟੈਂਟ ਬਣਨਾ, ਕਿਸੇ ਨੇ ਵਕੀਲ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਆਈਏਐਸ ਕਰਨੀ ਹੈ, ਕਿਸੇ ਨੇ ਆਈਪੀਐਸ ਜਾਣਾ ਔਰ ਜੱਜ ਸਾਹਿਬਾਨ ਬਣਨਾ। ਔਰ ਉਹ ਜਦ ਸਟੇਜ ਤੇ ਪਰਫਾਰਮ ਕਰਦੇ ਆ, ਆਪਣੀ ਸੰਸਕ੍ਰਿਤੀ ਨਾਲ ਵੀ ਜੁੜਦੇ ਆ ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਐਕੈਡੈਮਿਕ ਹੈ, ਉਹਦੇ ਵਿੱਚ ਵੀ ਉਹਨਾਂ ਨੇ ਮੱਲਾਂ ਮਾਰ ਕੇ ਆਪਣੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਆ। ਤੁਸੀਂ ਵੀ ਅੱਜ ਸਾਡੇ ਸਕੂਲ ਦੇ ਵਿੱਚ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ welcome ਹੈ, ਕਿਉਂਕਿ ਤੁਹਾਡੇ ਮਾਧਿਅਮ ਨਾਲ ਹੀ ਇਹ ਜਿਹੜਾ ਸਾਡਾ ਸਕੂਲ ਦਾ ਜੋ ਬੱਚਿਆਂ ਦੀ ਪਰਫਾਰਮੈਂਸ ਹੈ ਔਰ ਜੋ ਐਨੂਅਲ ਰਿਪੋਰਟ ਹੈ ਪੂਰੇ ਸਾਲ ਦੀ, ਕੀ ਅਸੀਂ ਬੱਚਿਆਂ ਦੀ ਕਿੰਨੀ ਸਾਡੇ ਸਟੂਡੈਂਟ ਨੇ ਪ੍ਰਾਪਤੀਆਂ ਕੀਤੀਆਂ, ਚਾਹੇ ਐਕੈਡੈਮਿਕ, ਚਾਹੇ ਸਪੋਰਟਸ ਹੈ, ਚਾਹੇ ਅ, ਆਪਣਾ ਅ, ਜੋ ਸੰਸਕ੍ਰਿਤੀ ਹੈ, ਆਪਣਾ ਫੰਕਸ਼ਨ ਜੋ ਕਰਦੇ ਆ, ਕਿਤੇ ਵੀ ਲੁਧਿਆਣੇ ਜ਼ਿਲ੍ਹਾ ਲੈਵਲ ਤੇ, ਪੰਜਾਬ ਲੈਵਲ ਤੇ ਮੱਲਾਂ ਮਾਰ ਰਹੇ ਆ ਸਾਡੇ ਬੱਚੇ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੀ ਪੂਰੀ ਮੈਨੇਜਮੈਂਟ ਨਾਲ ਖੜੀ ਹੈ, ਜਨਰਲ ਸੈਕਟਰੀ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਸੈਕਟਰੀ ਰਮਰੀਸ਼ ਵਿਜ ਜੀ, ਪੰਪੀ ਜੀ ਸੈਕਟਰੀ ਔਰ ਅ, ਸ਼ਿਵਮ ਬੇਦੀ ਜੀ, ਜੋ ਕਿ ਇਸ ਸਕੂਲ ਦੇ ਸੈਕਟਰੀ ਨੇ। ਮੈਂ ਉਹਨਾਂ ਵੱਲੋਂ ਵੀ ਤੁਹਾਡਾ ਜਿੱਥੇ ਧੰਨਵਾਦ ਕਰਦਾ, ਉੱਥੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸ ਕਾਬਲ ਬਣਾਇਆ, ਸਾਡੇ ਸਕੂਲ ਦੇ ਵਿੱਚ ਐਡਮਿਸ਼ਨ ਦਵਾਈ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਇਹ ਸਕੂਲ ਜੋ ਪਹਿਲਾਂ ਘਾਟਿਆਂ 'ਚ ਚੱਲੇ ਆ ਰਹੇ ਸੀ, ਉਹ ਪ੍ਰੋਫਿਟ ਲਿਆਂਦਾ ਔਰ ਆਉਣ ਵਾਲੇ ਸਮੇਂ 'ਚ ਹੋਰ ਇਹਦੀ ਹੈ ਜਿਹੜੀ ਤਰੱਕੀ ਅਸੀਂ ਕਰਾਂਗੇ। ਧੰਨਵਾਦ, ਜੈ ਹਿੰਦ।
ਭਾਗਾਂ ਵਾਲਾ ਦਿਨ ਹੈ, ਇੰਨਾ ਵਧੀਆ ਸਕੂਲ, ਇੰਨੀ ਅੱਛੀ ਸੰਸਥਾ ਖੰਨਾ ਦੇ ਅੰਦਰ ਐਜੂਕੇਸ਼ਨ ਦੀ ਫੀਲਡ 'ਚ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਪੰਜਾਬੀ ਸੱਭਿਆਚਾਰ, ਪੰਜਾਬੀਅਤ, ਪੰਜਾਬੀ ਭਾਈਚਾਰਾ ਪੂਰਾ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ। ਮੈਂ ਵਧਾਈ ਦੇਣਾ ਧਮੀਜਾ ਜੀ ਨੂੰ, ਸੂਦ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਪ੍ਰਿੰਸੀਪਲ ਮੈਡਮ ਨੂੰ ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ। ਐਜੂਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਿਟ ਨਾਲ ਐਜੂਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ, ਚਾਹੇ ਉਹ ਫਾਈਨੈਂਸ਼ੀਅਲੀ ਵੀਕ ਹੈ, ਉਹਦਾ ਵੀ ਧਿਆਨ ਰੱਖਣਾ, ਉਹਨੂੰ ਵੀ ਅੱਗੇ ਲੈ ਕੇ ਆਉਣਾ। ਔਰ ਮੈਂ ਅੱਜ ਇੱਥੇ ਆਇਆ, ਮੈਂ ਬੜਾ ਆਪਣੇ ਆਪ ਨੂੰ ਪ੍ਰਸੰਨ ਮਹਿਸੂਸ ਕਰ ਰਿਹਾ। ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਂ ਰਾਹ 'ਚ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਔਰ ਉਹਨਾਂ ਬੱਚਿਆਂ ਦਾ ਉਹ ਛੋਟੀ ਜਿਹੀ ਸ਼ੀਲਡ ਉਹਦੀ ਲਾਈਫ ਬਦਲਦੀ ਹੈ। ਇਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ, ਲੋਕ ਪ੍ਰੇਰਨਾ ਲੈਂਦੇ, ਅੱਗੇ ਵਧਣਗੇ। ਬਸ ਇੰਨੀ ਗੱਲ ਸੀ।
ਚੁੱਘ ਸਾਹਿਬ, ਜੇ ਐਜੂਕੇਸ਼ਨ ਦੀ ਗੱਲ ਕਰੀਏ, ਸਟੇਟ ਗਵਰਨਮੈਂਟ ਕਲੇਮ ਕਰਦੀ ਹੈ ਕਿ ਅਸੀਂ ਐਜੂਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ।
ਪੋਲੀਟੀਕਲ ਗੱਲ ਨਾ ਕਰੀਏ, ਜ਼ਿਆਦਾ ਵਧੀਆ।
ਪਰ ਐਜੂਕੇਸ਼ਨ ਪਾਲਿਸੀ ਦੀ ਗੱਲ ਹੀ ਕਰਨੀ ਹੈ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ ਨਾਲੋਂ ਅਸੀਂ।
ਐਸਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ ਐਜੂਕੇਸ਼ਨ ਪਾਲਿਸੀ ਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀਏ, ਡਾਕਟਰੀ ਆਪਣੀ ਭਾਸ਼ਾ 'ਚ, ਆਪਣੀ ਮਾਂ ਬੋਲੀ 'ਚ ਪੜ੍ਹ ਸਕੀਏ। ਇਹ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ। ਔਰ ਅਸੀਂ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਂ ਨਹੀਂ, ਸ਼ੌਰਯ ਔਰ ਵੀਰਤਾ ਪੂਰਨ ਹੋਣੀ ਚਾਹੀਦੀ ਔਰ ਉਹ ਅਸੀਂ ਕਰਕੇ ਮੋਦੀ ਨੇ ਉਹਦੀ ਸ਼ੁਰੂਆਤ ਕੀਤੀ ਹੈ। ਇਹ ਐਜੂਕੇਸ਼ਨ ਪਾਲਿਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਹੈ, ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜ੍ਹਨ ਦਾ ਮੌਕਾ ਮਿਲੇਗਾ, ਸਾਨੂੰ ਮੌਕਾ ਮਿਲ ਰਿਹਾ ਕਿ ਅਸੀਂ ਕਿਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ੍ਹ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਸਟਰੀਮ ਚੇਂਜ ਕਰ ਸਕਦੇ ਹਾਂ। ਇੱਕ ਆਧੁਨਿਕ ਨਾਲ ਅੱਜ ਐਜੂਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਔਰ ਅੱਜ ਉਹ ਸਕਿਲਿੰਗ ਇੱਕ ਆਪਣੇ ਆਪ 'ਚ ਵੱਡਾ ਸੈਕਟਰ ਬਣਿਆ, ਜਿਹਨੇ ਦੇਸ਼ 'ਚ ਕਰੋੜਾਂ ਲੋਕਾਂ ਨੂੰ ਕਰੋੜਾਂ ਲੋਕਾਂ ਨੂੰ ਕਰਮਸ਼ੀਲ ਬਣਾਇਆ, ਕਰੋੜਾਂ ਹੱਥਾਂ ਨੂੰ ਔਜ਼ਾਰ ਕਿਸ ਤਰ੍ਹਾਂ ਚਲਾਉਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰ ਰਹੇ। ਔਰ ਅੱਜ ਭਾਰਤ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹੈ। ਅਸੀਂ ਅੱਠ ਪਰਸੈਂਟ ਦੇ ਆਸ-ਪਾਸ ਸਾਡੀ ਜੀ ਡੀ ਪੀ ਰਹਿ ਰਹੀ ਹੈ, ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ। ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ, ਦੋ ਪਰਸੈਂਟ ਦੇ ਆਸ-ਪਾਸ ਘੁੰਮ ਰਹੇ ਨੇ। ਐਸੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਸੁਪਨਾ ਹੈ ਵਿਕਸਿਤ ਭਾਰਤ ਦਾ, ਉਹ ਨਿਸ਼ਚਿਤ ਪੂਰਾ ਹੋਏਗਾ।
Thank you.